ਹੈਲਥ ਸਿਸਟਮ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਅੱਜ ਪੁਰਾਣੇ ਸਿਵਲ ਹਸਪਤਾਲ ਵਿੱਚ ਸੈਂਤੀ ਪ੍ਰਕਾਰ ਦੀਆਂ ਆਯੁਰਵੈਦਿਕ ਦਵਾਈਆਂ ਵੰਡੀਆਂ ਗਈਆਂ ਅਤੇ ਸਿਹਤ ਅਧਿਕਾਰੀਆਂ ਨੂੰ ਸੰਬੋਧਿਤ ਵੀ ਕੀਤਾ ਗਿਆ। ਤੇ ਰਮਨ ਬਹਿਲ ਨੇ ਸੰਬੋਧਿਤ ਕਰਦਿਆਂ ਕਿਹਾ ਕਿ ਆਯੁਰਵੈਦਿਕ ਦਵਾਈਆਂ ਦੀ ਖੋਜ ਸਾਡੇ ਰਿਸ਼ੀਆਂ ਮੁਨੀਆਂ ਵੱਲੋਂ ਕੀਤੀ ਗਈ ਸੀ ਅਤੇ ਅੱਜ ਦੇ ਸਮੇਂ ਵਿੱਚ ਸਾਨੂੰ ਆਯੁਰਵੈਦਿਕ ਵ- ਦਵਾਈਆਂ ਨਾਲ ਜੁੜਨਾ ਚਾਹੀਦਾ ਹੈ। ਆਓ ਦੇਖਦੇ ਹਾਂ ਰਿਪੋਰਟ।
ਜਿਹੜਾ ਸਾਡਾ ਆਯੁਰਵੈਦਿਕ ਡਿਪਾਰਟਮੈਂਟ ਹੈ, ਉਹਦੀਆਂ ਸਾਰੀਆਂ ਮੈਡੀਸਿਨਸ ਆਈਆਂ ਨੇ। ਸਾਡੇ ਇਲਾਕੇ ਦੇ ਵਿੱਚ ਤਕਰੀਬਨ ਅਠੱਤੀ ਦੇ ਕਰੀਬ ਹੈਲਥ ਐਂਡ ਵੈਲਨੈਸ ਸੈਂਟਰਸ ਹੈਗੇ ਨੇ ਔਰ ਜਿੱਥੇ ਸਾਡੇ ਇਲਾਜ ਅਹ, ਲੋਕਾਂ ਦਾ ਚੱਲਦਾ, ਉੱਥੇ ਅਸੀਂ ਅੱਜ ਸੈਂਤੀ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਨੇ ਆਯੁਰਵੈਦਿਕ ਦੀਆਂ, ਅੱਜ ਉਹ ਡਿਸਟ੍ਰੀਬਿਊਟ ਕਰ ਰਹੇ ਆ ਔਰ ਇੱਕ ਸੈਂਟਰ ਦੇ ਵਿੱਚ ਸੱਠ ਹਜ਼ਾਰ ਰੁਪਏ ਦੀ ਮੈਡੀਸਿਨ ਜਿਹੜੀ ਆ ਜਾਣੀ ਆ। ਸੋ ਸੱਠ ਹਜ਼ਾਰ ਰੁਪਏ ਦੀ ਮੈਡੀਸਨ ਆ, ਸੈਂਤੀ ਤਰ੍ਹਾਂ ਦੀਆਂ ਇਹ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਨੇ, ਜਿਹਦੇ ਚ ਬਾਕੀ ਰੋਗਾਂ ਦਾ ਇਲਾਜ ਵੀ, ਉਹਦੀ ਟ੍ਰੀਟਮੈਂਟ ਵੀ ਆ, ਸਪਲੀਮੈਂਟਸ ਵੀ ਨੇ, ਹੋਰ ਚੀਜ਼ਾਂ ਨੇ ਔਰ ਅਠੱਤੀ ਵੈਲਨੈਸ ਸੈਂਟਰ ਨੇ ਜਿੱਥੇ ਜਾ ਕੇ ਇਹ ਡਿਸਟ੍ਰੀਬਿਊਟ ਹੋਣੀ ਆ। ਸੋ ਮੈਂ ਅੱਜ ਸਾਰਾ ਸਟਾਫ ਵੀ ਇੱਥੇ ਇਕੱਠਾ, ਸਾਡੇ ਸਿਵਲ ਸਰਜਨ ਆਫਿਸ ਦੇ ਸਾਰੇ ਹੀ ਆਲਾ ਡਾਕਟਰ ਸਾਹਿਬਾਨ ਸਾਰੇ ਇੱਥੇ ਬੈਠੇ ਨੇ। ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ ਆ ਕਿ ਮੇਨ ਮਕਸਦ ਪੰਜਾਬ ਸਰਕਾਰ ਦਾ ਇਹ ਆ ਕਿ ਲੋਕਾਂ ਨੂੰ ਫ੍ਰੀ ਦਵਾਈ ਜਿਹੜੀ ਆ ਉਹ ਮਿਲੇ ਔਰ ਤੁਸੀਂ ਇਨਸ਼ੋਰ ਕਰਨਾ ਕਿ ਇਹ ਜਿਹੜੀ ਦਵਾਈ ਆ ਬੜੀ ਅੱਛੀ ਕੁਆਲਿਟੀ ਦੀ ਆ ਔਰ ਸਾਡੀ ਜਿਹੜੀ ਪਟਿਆਲੇ ਆਯੁਰਵੈਦਿਕ ਗਵਰਨਮੈਂਟ ਦੀ ਲੈਬ ਆ ਔਰ ਉੱਥੇ ਮੈਨੂਫੈਕਚਰ ਹੁੰਦੀ ਆ, ਉੱਥੋਂ ਤਿਆਰ ਹੋ ਕੇ ਇਹ ਸਾਰੀ ਡਿਸਟ੍ਰੀਬਿਊਟ ਹੋਈ ਆ। ਇਹ ਇਨਸ਼ੋਰ ਕਰਿਓ ਵੀ ਇਹ ਲੋੜਵੰਦ ਤੱਕ ਪਹੁੰਚੇ। ਇਹ ਨਾ ਹੋਏ ਕਿ ਦਵਾਈ ਕਿਤੇ ਰਸਤੇ ਦੇ ਵਿੱਚ ਇੱਧਰ ਉੱਧਰ ਹੋ ਜਾਏ, ਤਾਂ ਕਿ ਫਿਰ ਉਹ ਜਿਹੜਾ ਮਨੋਰਥ ਆ ਸਰਕਾਰ ਦਾ ਕਿ ਲੋਕਾਂ ਨੂੰ ਸਹੂਲਤ ਦੇਣੀ ਆ, ਉਹ ਪੂਰੀ ਨਹੀਂ ਹੋਊਗੀ। ਸੋ ਡਾਕਟਰ ਸਾਹਿਬਾਨ ਵੀ ਇਸ ਗੱਲ ਨੂੰ ਇਨਸ਼ੋਰ ਕਰਨ ਔਰ ਜਿਹੜੇ ਸਾਡੇ ਡਿਸਟ੍ਰਿਕਟ ਆਯੁਰਵੈਦਿਕ ਆਫੀਸਰ ਨੇ, ਉਹਨਾਂ ਦੀ ਸਾਰੀ ਟੀਮ ਹੈ, ਵੀ ਲੋੜਵੰਦ ਤੱਕ ਇਹ ਪਹੁੰਚੇ। ਔਰ ਦੂਸਰੀ ਗੱਲ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਸਰਕਾਰ ਵਚਨਬੱਧ ਆ ਸਿਹਤ ਸੇਵਾ ਨੂੰ ਲੋਕਾਂ ਤੱਕ ਵਧੀਆ ਤਰੀਕੇ ਨਾਲ ਪਹੁੰਚਾਉਣ ਲਈ ਔਰ ਸਾਰੇ ਪੰਜਾਬ ਦੇ ਵਿੱਚ ਟੋਟਲ ਦਵਾਈ ਫ੍ਰੀ ਹੋ ਗਈ, ਟੋਟਲ ਟੈਸਟ ਜਿਹੜੇ ਨੇ ਸਾਰੇ ਫ੍ਰੀ ਹੋ ਗਏ। ਆਮ ਆਦਮੀ ਕਲੀਨਿਕ ਜਗ੍ਹਾ ਜਗ੍ਹਾ ਤੇ ਖੁੱਲ ਗਏ, ਜਿੱਥੇ ਤਕਰੀਬਨ ਇਕਤਾਲੀ ਤਰ੍ਹਾਂ ਦੇ ਟੈਸਟ ਤੇ ਇਕਿਆਸੀ ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ। ਸੋ ਸਰਕਾਰ ਹਮੇਸ਼ਾ ਹੀ ਇਹ ਉਪਰਾਲਾ ਕਰ ਰਹੀ ਆ ਕਿ ਸਿਹਤ ਸੇਵਾਵਾਂ ਦੇ ਵਿੱਚ ਵੱਧ ਤੋਂ ਵੱਧ ਅਹ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ। ਔਰ ਮੈਂ ਅੱਜ ਅਪੀਲ ਵੀ ਕਰੂੰਗਾ ਆਪਣੇ ਸਾਰੇ ਕਰਮਚਾਰੀਆਂ ਨੂੰ ਕਿ ਜਿੱਥੇ ਸਰਕਾਰ ਦਾ ਇਹ ਮਨੋਰਥ ਹੈਗਾ ਕਿ ਲੋਕਾਂ ਤੱਕ ਫ੍ਰੀ ਦਵਾਈ ਪਹੁੰਚੇ, ਉੱਥੇ ਤੁਹਾਡਾ ਰੋਲ ਬਹੁਤ ਜ਼ਰੂਰੀ ਬਣ ਜਾਂਦਾ ਹੈ। ਔਰ ਜੇ ਤੁਸੀਂ ਰੋਲ ਆਪਣਾ ਵਧੀਆ ਪਲੇ ਕਰੋਗੇ ਤਾਂ ਲੋਕਾਂ ਨੂੰ ਉਸ ਗੱਲ ਦਾ ਸਹਾਰਾ ਵੀ ਮਿਲੂਗਾ ਔਰ ਸਰਕਾਰ ਦੀ ਜਿਹੜੀ ਮਨਸ਼ਾ ਉਹ ਵੀ ਪੂਰੀ ਹੋਊਗੀ। ਸੋ ਇਸ ਕਰਕੇ ਇਹ ਜਿਹੜੀ ਆਯੁਰਵੈਦਿਕ ਸਕੀਮ ਹੈ, ਸਾਡੇ ਰਿਸ਼ੀ ਮੁਨੀਆਂ ਤੋਂ ਹੀ ਰਿਸਰਚ ਤੋਂ ਬਾਅਦ ਇਹ ਬਣੀ ਹੈ, ਭਾਰਤ ਦੀ ਸੰਸਕ੍ਰਿਤੀ ਦਾ ਇੱਕ ਅਟੂਟ ਹਿੱਸਾ ਹੈ। ਇਹਨੂੰ ਹੌਲੀ ਹੌਲੀ ਅਪਣਾਓ। ਕਈ ਵਾਰ ਕੀ ਹੁੰਦਾ ਕਿ ਇਹਦਾ ਥੋੜਾ ਅਸਰ ਹੁੰਦਿਆਂ ਟਾਈਮ ਲੱਗ ਜਾਂਦਾ ਹੈ, ਐਲੋਪੈਥੀ ਦੇ ਵਿੱਚ ਇਮੀਡੀਏਟ ਰਿਲੀਫ ਮਿਲ ਜਾਂਦਾ, ਪਰ ਇਹਦੇ ਸਾਈਡ ਇਫੈਕਟਸ ਕੋਈ ਨਹੀਂ ਹੈਗੇ। ਸੋ ਇਹਦੇ ਤੇ ਹੋਰ ਵੀ ਰਿਸਰਚ ਹੋਣੀ ਚਾਹੀਦੀ ਆ, ਹੋਰ ਜ਼ਿਆਦਾ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਔਰ ਅੱਗੇ ਇਸ ਅਹ, ਇਸ ਕੜੀ ਦੇ ਵਿੱਚ ਆਲਰੇਡੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸੀਐਮ ਯੋਗਸ਼ਾਲਾ ਜਿਹੜੀ ਆ ਉਹ ਸ਼ੁਰੂ ਕੀਤੀ ਆ। ਉਹਦੇ ਤਹਿਤ ਜਗ੍ਹਾ ਜਗ੍ਹਾ ਦੇ ਉੱਪਰ ਯੋਗਾ ਕੈਂਪ ਜਿਹੜੇ ਨੇ ਲਾਏ ਜਾ ਰਹੇ ਨੇ। ਲੋਕਾਂ ਨੂੰ ਇਸ ਗੱਲ ਲਈ ਪ੍ਰੇਰਿਤ ਕੀਤਾ ਜਾ ਰਿਹਾ ਕਿ ਤੁਸੀਂ ਆਓ, ਮੈਡੀਟੇਸ਼ਨ ਵੀ ਕਰੋ, ਜਿਹੜਾ ਸਟ੍ਰੈਸ ਔਰ ਸਟ੍ਰੇਨ ਹੈ ਉਹਨੂੰ ਜੀ ਕਿਸ ਤਰੀਕੇ ਦੇ ਨਾਲ ਆਪਾਂ ਰਿਲੀਵ ਕਰ ਸਕਦੇ ਆ। ਉਹਨਾਂ ਸੈਂਟਰ ਦੇ ਵਿੱਚ ਟ੍ਰੇਨਰਸ ਸਰਕਾਰ ਵੱਲੋਂ ਲਾਏ ਗਏ ਨੇ, ਉਹਦਾ ਫਾਇਦਾ ਉਠਾਓ। ਇੱਕੀ ਜੂਨ ਨੂੰ ਜਿਹੜਾ ਵਰਲਡ ਯੋਗਾ ਡੇ ਜਿਹੜਾ ਉਹ ਮਨਾਉਣ ਜਾ ਰਹੇ ਆ, ਉਹਦੇ ਵਿੱਚ ਵੀ ਮੈਂ ਬੇਨਤੀ ਕਰੂੰਗਾ ਡਿਪਾਰਟਮੈਂਟ ਨੂੰ ਕਿ ਲੋਕਾਂ ਨੂੰ ਪ੍ਰੇਰਿਤ ਕਰਕੇ ਲੋਕਾਂ ਨੂੰ ਉਤਸ਼ਾਹਿਤ ਕਰੋ ਕਿ ਉਹ ਇਸ ਇੱਧਰਲੇ ਪਾਸੇ ਆਉਣ, ਯੋਗਾ ਕਰਨ, ਸੋ that ਸਾਡੀਆਂ ਜ਼ਿੰਦਗੀਆਂ ਜਿਹੜੀਆਂ ਨੇ ਤੰਦਰੁਸਤ ਹੋਣਗੀਆਂ ਤੇ ਤੰਦਰੁਸਤ ਬਾਡੀ ਹੋਊਗੀ ਤੇ ਉਹਦੇ ਵਿੱਚ ਤੰਦਰੁਸਤ ਜਿਹੜਾ ਇਨਸਾਨ ਹੈ ਉਹ ਵਧੀਆ ਤਰੀਕੇ ਨਾਲ ਜ਼ਿੰਦਗੀ ਬਸਰ ਕਰ ਸਕਦਾ। ਸੋ ਇੱਕ ਵਾਰੀ ਫੇਰ ਮੈਂ ਉਹੀ ਬੇਨਤੀ ਕਰੂੰਗਾ ਕਿ ਪੰਜਾਬ ਸਰਕਾਰ ਦਾ ਉਪਰਾਲਾ ਸਿਹਤ ਸੇਵਾ ਲਈ ਹਮੇਸ਼ਾ ਯਤਨਸ਼ੀਲ ਤੇ ਕਰਮਸ਼ੀਲ ਰਹੂਗਾ।
ਸਰ, ਸਭ ਤੋਂ ਜਾਂਚ ਵੀ ਕੀਤੀ ਜਾਵੇਗੀ ਕਿ ਇਹ ਦਵਾਈਆਂ ਲੋਕਾਂ ਤੱਕ ਪਹੁੰਚ ਰਹੀਆਂ ਕਿ ਨਹੀਂ ਪਹੁੰਚ ਰਹੀਆਂ?
ਧੰਨਵਾਦ। ਬਿਲਕੁਲ, ਮੈਂ ਤਾਂ ਪਹਿਲਾਂ ਹੀ ਇਹ ਦਵਾਈਆਂ ਵੰਡਣ ਦਾ ਮਕਸਦ ਇਹ ਸੀ ਕਿ ਨਾਲ ਇਹੋ ਇੰਸਟਰਕਸ਼ਨ ਦਿੱਤੀਆਂ ਨੇ ਕਿ ਇਨਸ਼ੋਰ ਕਰੋ। ਔਰ ਮੈਂ ਅਹ, ਜਿਹੜੇ ਸਾਡੀ ਉੱਪਰਲੀ ਟੀਮ ਆ, ਖਾਸ ਕਰ ਡੀਐਮਸੀ ਡਾਕਟਰ ਰੋਮੀ ਜੀ, ਤੁਸੀਂ ਆਪ ਅਚਨਚੇਤ ਵੀ ਚੈਕਿੰਗ ਕਰਿਓ ਕਿ ਜਿਹੜੀਆਂ ਹੈਲਥ ਵੈਲਨੈਸ ਦੇ ਵਿੱਚ ਮੈਡੀਸਿਨਸ ਪਹੁੰਚੀਆਂ ਨੇ, ਆਇਆ ਉਹ ਲੋੜਵੰਦ ਤੱਕ ਪਹੁੰਚ ਰਹੀਆਂ ਨੇ। ਔਰ ਬਾਕੀ ਤਾਂ ਦੂਸਰੀ ਗੱਲ ਆ ਕਿ ਤੁਹਾਡੀ ਆਪਣੀ ਆਤਮਾ ਵੀ ਆ। ਮੈਂ ਵੀ ਡਾਕਟਰਸ ਨੂੰ ਬੇਨਤੀ ਕੀਤੀ ਆ ਕਿ ਤੁਹਾਨੂੰ ਰ- ਰੱਬ ਤੋਂ ਬਾਅਦ ਤੁਹਾਡਾ ਤੁਹਾਡਾ ਰੂਪ ਮੰਨਿਆ ਜਾਂਦਾ, ਸੋ ਉਸ ਗੱਲ ਦਾ ਧਿਆਨ ਰੱਖਦੇ ਹੋ ਤੁਸੀਂ ਆਪ ਇਨਸ਼ੋਰ ਕਰੋ। ਚੈਕਿੰਗ ਵਗੈਰਾ ਦੇ ਨਾਲ ਤੇ ਗੱਲ ਨਹੀਂ ਬਣਦੀ ਜਿੰਨੇ ਤੱਕ ਆਪਣੇ ਅੰਦਰੋਂ ਭਾਵਨਾਵਾਂ ਨਾ ਆਉਣ ਕਿ ਆਪਾਂ ਲੋਕਾਂ ਦੀ ਸੇਵਾ ਕਰਨੀ।
ਸਰ, ਕਦੋਂ ਤੱਕ ਸੀਐਮਓ ਤੈਨਾਤ ਕਰ ਦਿੱਤੇ ਜਾਣਗੇ?
ਹਾਂਜੀ।
ਸੀਐਮਓ ਸਾਹਿਬ ਕਦੋਂ ਤੱਕ ਤੈਨਾਤ ਕੀਤੇ ਜਾਣਗੇ? ਸਿਵਲ ਸਰਜਨ ਸਾਹਿਬ ਅਹੁਦਾ ਖਾਲੀ ਹੋ ਗਿਆ ਨਾ?
ਬਹੁਤ ਬਹੁਤ ਜਲਦੀ, ਉਹ ਕੋਡ ਲੱਗਾ ਸੀਗਾ, ਇਸ ਕਰਕੇ ਥੋੜਾ ਟਾਈਮ ਲੱਗ ਗਿਆ। ਵਿਦਇਨ ਇੱਕ ਅੱਧੇ ਦਿਨ ਦੇ ਵਿੱਚ ਪਾਵਰਸ ਵੀ ਆ ਜਾਣਗੀਆਂ ਔਰ ਰੈਗੂਲਰ ਪੋਸਟਾਂ ਵੀ ਜਿਹੜੀਆਂ ਨੇ ਉਹ ਭਰੀਆਂ ਜਾਣਗੀਆਂ।
ਠੀਕ ਹੈ।
ਨਹੀਂ ਅਫਸਰ ਗੁਰਦਾਸਪੁਰ। ਇਹ ਸਾਨੂੰ ਪਿਛਲੇ ਦਸ ਪੰਦਰਾਂ ਦਿਨ ਤੋਂ ਇਹ ਸਟੋਰੇਜ ਪਟਿਆਲਾ ਵਿ- ਵਿਖੋਂ, ਪਟਿਆਲਾ ਆਯੁਰਵੈਦਿਕ ਫਾਰਮੇਸੀ ਤੋਂ ਜਿਹੜੇ ਸਾਡੇ ਬੀਐਮਐਸ ਸੀਐਚਓ ਹੈਗੇ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹਨਾਂ ਵਾਸਤੇ ਸਾਨੂੰ ਸੈਂਤੀ ਪ੍ਰਕਾਰ ਦੀ ਮੈਡੀਸਿਨ ਹੈ ਜਿਹੜੀ ਉਹ ਮਿਲੀ ਹੈ, ਜਿਹੜੀ ਕਿ ਅੱਜ ਮਾਨਯੋਗ ਬਹਿਲ ਸਾਹਿਬ ਨੇ, ਹੈਲਥ ਸਿਸਟਮ ਕਾਰਪੋਰੇਸ਼ਨ ਜੀ ਨੇ ਸਹਿਯੋਗ ਦੇ ਨਾਲ ਅਸੀਂ ਸੀਐਚਓ ਨੂੰ ਵੰਡੀ ਹੈ। ਉਹ ਐਲੋਪੈਥਿਕ ਦਵਾਈ ਦੇ ਨਾਲ ਜੇ ਸਾਡੀ ਆਯੁਰਵੈਦਿਕ ਦਵਾਈ ਵੀ ਸੀਐਚਓ, ਬੀਐਮਐਸ ਉਹਨਾਂ ਨੂੰ ਪਤਾ ਜੋ ਦੇਣਗੇ ਤਾਂ ਲੋਕਾਂ ਵਿੱਚ ਮੈਡੀਸਿਨ ਜਾਊਗੀ, ਤਾਂ ਉਹ ਸਿਹਤਮੰਦ ਵੀ ਹੋਣਗੇ ਔਰ ਆਯੁਰਵੈਦਿਕ ਦਾ ਨਾਮ ਵੀ ਆਊਗਾ ਔਰ ਉਹਦੇ ਨਾਲ ਸਾਡੇ ਡਾਇਰੈਕਟਰ ਆਯੁਰਵੈਦਾ ਪੰਜਾਬ ਜੀ ਦਾ ਵੀ ਨਾਮ ਉੱਚਾ ਹੋਊਗਾ।
ਕਿੰਨੇ ਸੈਂਟਰ ਤੱਕ ਪਹੁੰਚ ਰਹੀ ਦਵਾਈ?
ਇਹ ਸੈਂਟਰ ਸੈਂਤੀ ਸੈਂਟਰ, ਅਠੱਤੀ ਅਠੱਤੀ ਸੀਐਚਓ ਹੈ, ਸੈਂਤੀ ਦਵਾਈਆਂ ਔਰ ਅਠੱਤੀ ਸੀਐਚਓ ਨੂੰ ਪਹੁੰਚਣੀਆਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ।
ਡਾਕਟਰ ਸਾਹਿਬ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਆਯੁਰਵੈਦਿਕ ਨਾਲ ਜੁੜਨ ਦੀ ਜ਼ਰੂਰਤ ਹੈਗੀ ਹੈ?
ਆਯੁਰਵੈਦਿਕ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈ। ਸਰੀਰਕ ਮਾਨਸਿਕ ਤੌਰ ਤੇ ਇਹ ਜਿਹੜੀਆਂ ਮੈਡੀਸਨ ਹੈ, ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਹੈ ਔਰ ਜੇ ਅਸੀਂ ਇਹਦੇ ਨਾਲ, ਜਿੱਦਾਂ ਅਸੀਂ ਉਪਰਾਲਾ ਕਰ ਰਹੇ ਹਾਂ, ਯੋਗ ਵੀ ਜੋੜਿਆ ਜਾਵੇ ਤਾਂ ਮੈਂ ਕਹਿੰਦਾ ਵੀ ਸੌ ਪਰਸੈਂਟ ਜਾਇਆ ਜਾ ਸਕਦਾ। ਔਰ ਫਾਸਟ ਫੂਡ ਤੋਂ ਆਪਾਂ ਬਚੀਏ ਔਰ ਨਿਤ ਯੋਗ ਕਰੀਏ ਔਰ ਆਯੁਰਵੈਦਿਕ ਮੈਡੀਸਨ ਸਪਲੀਮੈਂਟ ਜਿਹੜੇ ਸਾਡੇ ਉਹ ਜੇ ਪ੍ਰਯੋਗ ਕਰੀਏ ਤਾਂ ਮੇਰੇ ਹਿਸਾਬ ਨਾਲ ਸਿਹਤਮੰਦ ਰਿਹਾ ਜਾ ਸਕਦਾ। ਔਰ ਸਿਹਤ ਤੰਦਰੁਸਤ ਪੰਜਾਬ ਹੀ ਇਹ ਨਾਅਰਾ ਵੀ ਸੀਗਾ, ਹੁਣ ਅੱਗੇ ਵੀ ਹੈ। ਤਾਂ ਤੰਦਰੁਸਤ ਅਸੀਂ ਤਾਂ ਹੀ ਰਹਿ ਸਕਦੇ ਹਾਂ ਜੇ ਸਰੀਰਕ ਲੋ- ਤੌਰ ਤੇ ਆਪਾਂ ਕਸਰਤ ਕਰੀਏ, ਯੋਗ ਕਰੀਏ ਔਰ ਫਾਸਟ ਫੂਡ ਤੋਂ ਪਰਹੇਜ਼ ਰੱਖੀਏ। ਬਿਲਕੁਲ ਫਾਸਟ ਫੂਡ ਨਾ ਖਾਈਏ, ਕਿਉਂਕਿ ਉਹਦੇ ਵਿੱਚ ਨਮਕ ਔਰ ਜਿਹੜੇ ਵੀ ਰਿਫਾਈਨਡ ਹੁੰਦੇ ਨੇ, ਉਹਦੀ ਮਾਤਰਾ ਜ਼ਿਆਦਾ ਹੁੰਦੀ ਹੈ, ਤਾਂ ਉਹ ਸਾਡੇ ਬਲੱਡ ਪ੍ਰੈਸ਼ਰ ਨੂੰ, ਮੋਟਾਪੇ ਨੂੰ ਉਹ ਬਹੁਤ ਜ਼ਿਆਦਾ ਉਹਦੇ ਨਾਲ ਸਾਨੂੰ ਨੁਕਸਾਨ ਹੁੰਦਾ। ਤੇ ਹੋਰ ਇੱਕ ਗੱਲ ਹੈ ਕਿ ਜੇ ਸਾਡੇ ਜਿਹੜੇ ਸਾਡੇ ਖੇਤੀ ਦੇ ਵਿੱਚ ਵੀ ਜਿਹੜੇ ਕੈਮੀਕਲ ਨੇ, ਉਹ ਘੱਟ ਤੋਂ ਘੱਟ ਯੂਜ਼ ਹੋਣ, ਲੋਕ ਦੇਸੀ ਖਾਦ ਪਾਉਣ, ਜਿੱਦਾਂ ਦੇਸੀ ਸਾਹੀਵਾਲ ਦਾ ਦੁੱਧ ਪੀਣ ਜਾਂ ਦੇਸੀ ਗਊ ਦਾ ਜੇ ਮਿਲ ਜਵੇ ਤਾਂ ਉਹਦੇ ਵੀ ਰਿਜ਼ਲਟ ਬੜੇ ਅੱਛੇ। ਪੰਚ ਗੱਬੇ ਪੰਚ ਗੱਬੇ ਪ੍ਰੋਡਕਟ ਨੂੰ ਕਿਹਾ ਸੀਗਾ ਕਿ ਦੇਸੀ ਗਊ ਦਾ ਮੂਤਰ, ਦੇਸੀ ਦਾ ਹੀ ਉਹਦਾ ਗਾਂ ਦਾ, ਉਹ ਆਪਾਂ ਪ੍ਰਯੋਗ ਕਰੀਏ ਤਾਂ ਉਹਦੇ ਨਾਲ ਕਈਆਂ ਚੀਜ਼ਾਂ ਤੋਂ ਇਹਨੂੰ ਇਹਦਾ ਐਂਟੀ ਕੈਂਸਰ ਹੈ। ਸਾਨੂੰ ਇੱਥੇ ਇਹਦੇ ਵਿੱਚ ਹਰਿਦਰਾ ਖੰਡ ਇੱਕ ਮਿਲੀ ਹੈ। ਹਰਿਦਰਾ ਖੰਡ ਜਿਹੜੀ ਹੈ ਹਲਦੀ ਤੋਂ ਬਣਦੀ ਹੈ, ਤਾਂ ਹਲਦੀ ਜਿਹੜੀ ਤੁਸੀਂ ਐਂਟੀ ਕੈਂਸਰ ਹਲਦੀ ਨੂੰ ਮੰਨਿਆ ਗਿਆ। ਅਸ਼ਵਗੰਧਾ ਇਮਿਊਨਿਟੀ ਨੂੰ ਬੂਸਟ ਅਪ ਕਰਦਾ। ਹੋਰ ਆਰੋਗਯ ਵਰਧਨੀ ਮਿਲੀ ਹੈ, ਸ਼ੀਤੋਪਲਾਦੀ ਚੂਰਨ ਮਿਲਿਆ, ਜਿਹੜੀਆਂ ਕਿ ਖਾਂ ਲੋਕ ਅਸੀਂ ਸੌ ਰੁਪਏ ਦੀ ਇੱਕ ਕਫ ਸਿਰਪ ਆਉਂਦੀ ਹੈ, ਜੇ ਅਸੀਂ ਆਪਾਂ ਸ਼ੀਤੋਪਲਾਦੀ ਉਹਨੂੰ ਸ਼ਹਿਦ ਨਾਲ ਦੇ ਦਈਏ, ਇਹ ਤਾਂ ਉਹਦੇ ਨਾਲ ਹੀ ਪੇਸ਼ੈਂਟ ਜਿਹੜਾ ਕਫ ਵਾਲਾ ਠੀਕ ਹੋ ਜਾਂਦਾ। ਇਸ ਲਈ ਸੀਜ਼ਨ ਨਹੀਂ ਹੈ, ਜਿਸ ਲਈ ਜਿਹੜੇ ਠੰਡ ਦੇ ਵਿੱਚ ਕਫ ਦੇ ਪੇਸ਼ੈਂਟ ਆਉਂਦੇ ਆ ਤਾਂ ਸਾਡੀ ਬੜੀ ਅੱਛੀ ਮੈਡੀਸਨ ਹੈ। ਹੋਰ ਸਾਨੂੰ ਇੱਕ ਅਬਲੇ ਵੀ ਮਿਲਿਆ ਹੈ, ਉਹ ਚਟਨੀ ਹੈ, ਉਹ ਵੀ ਬ੍ਰੌਂਕਾਈਟਿਸ ਬਹੁਤ ਕੰਮ ਹੈ, ਕੰਮ ਆਉਂਦੀ ਹੈ। ਤੇ ਜੇ ਲੋਕ ਛੋਟ ਛੋਟੀਆਂ ਛੋਟ ਛੋਟੀਆਂ ਰਮੈਡੀਆਂ ਆਪਣੇ ਜੀਵਨ ਸ਼ੈਲੀ 'ਚ ਲਿਆਉਣ ਤਾਂ ਮੇਰੇ ਹਿਸਾਬ ਨਾਲ ਪਰਮਾਤਮਾ ਨੇ ਇਨਸਾਨ ਦਾ ਜਾਮਾ ਇਦਾਂ ਦਾ ਬਣਾਇਆ ਕਿ ਬਿਮਾਰ ਨਹੀਂ ਹੋ ਸਕਦਾ।
ਠੀਕ।
ਲੇਡੀ ਦੀ ਤਾਂ ਮੈਂ ਗਾਰੰਟੀ ਨਹੀਂ ਲਾਂਦਾ, ਲੇਕਿਨ ਇਨਸਾਨ ਹੈ ਜਿਹੜਾ ਬੰਦਾ ਨਾ ਜੀ, ਇਹਦਾ ਕਿਤੇ ਵੀ ਬਲੱਡ ਲਾਸ ਨਹੀਂ ਹੈ। ਤੁਸੀਂ ਦੇਖ ਲਓ ਨਾਬਜ਼ ਵਿਭਾਗ ਸਾਡੇ ਕਿਤੇ ਵੀ ਬਲੱਡ ਲਾਸ ਨਹੀਂ ਹੈ। ਔਰ ਬੰਦੇ ਦੀ ਤਾਂ ਮੈਂ ਗਾਰੰਟੀ ਲੈਂਦਾ, ਜੇ ਉਹ ਛੋਟ ਛੋਟੀਆਂ ਗੱਲਾਂ ਦਾ ਖਿਆਲ ਰੱਖੇ ਤਾਂ ਸੌ ਪਰਸੈਂਟ ਜਾਊ।
ਠੀਕ ਹੈ।